ਸੋਸ਼ਲ ਮੀਡੀਆ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਤੇ ਬਾਹਰ ਫੋਰਨ ਤੱਕ ਜਿਨ੍ਹਾਂ ਦੇ ਚਰਚੇ ਨੇ, ਜ਼ਿਲ੍ਹਾ ਗੁਰਦਾਸਪੁਰ ਦੇ ਬੱਚੇ ਨੇ।
ਮੈਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਮਜ਼ਬੂਤ ਰਾਸ਼ਟਰ ਸੰਗਠਨ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸਨਮਾਨ ਕੀਤਾ, ਕਿਉਂਕਿ ਇੱਕ ਪਲੇਅਰ ਨੂੰ ਇੱਕ ਰੈਕੋਗਨੀਸ਼ਨ ਮਿਲਣਾ, ਇੱਕ ਵੈਲਿਊ ਮਿਲਣਾ ਬੜਾ ਮਹੱਤਵ ਰੱਖਦਾ ਵਾ।
ਜੀ ਜੀ ਜੀ
ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਦਾਂ ਸਾਨੂੰ ਸਨਮਾਨ ਮਿਲਦਾ ਵਾ।
ਮੇਰਾ ਇੱਕ ਟੀਚਾ ਆ ਕਿ ਮੈਂ ਓਲੰਪਿਕ ਤੱਕ ਜਾਣਾ ਆ ਅਤੇ ਉੱਥੋਂ ਵੀ ਮੈਡਲ ਜਿਹੜਾ ਵਾ ਉਹ ਗੋਲਡ ਲੈ ਕੇ ਆਊਂਗੀ। ਇੱਕ ਚੀਜ਼ ਰੱਖੋ ਕਿ ਆਪਣੇ ਜਿਹੜੇ ਮਾਪੇ ਆ ਤੁਹਾਡਾ ਤੁਹਾਡੇ ਇਹੋ ਹੀ ਤੁਹਾਡੀ ਸਭ ਤੋਂ ਵੱਡੀ ਸਪੋਰਟ ਆ। ਤੁਸੀਂ ਉੱਠ ਕੇ ਵੇਖੋ ਇੱਕ ਵਾਰ, ਦੇਖਿਓ ਤੁਹਾਡਾ ਕਿੱਦਾਂ ਹੱਥ ਫੜਦੇ।
ਪਹਿਲਾਂ ਹੀ ਸਾਡੇ ਪੰਜਾਬ ਦੇ ਵਿੱਚ ਯੋਧੇ ਪੈਦਾ ਹੋਏ ਆ, ਉਹਨਾਂ ਨੇ ਵਧੀਆ ਕੰਮ ਕੀਤੇ ਆ, ਜਿਹਦੇ ਨਾਲ ਸਾਨੂੰ ਇਨਸਪੀਰੇਸ਼ਨ ਮਿਲਦੀ ਹੈ, ਸਾਨੂੰ ਉਹਨਾਂ ਬਾਰੇ ਕਿਤਾਬਾਂ 'ਚ ਪੜ੍ਹਨ ਨੂੰ ਮਿਲਦਾ ਵਾ। ਇੱਦਾਂ ਸਾਨੂੰ ਲੱਗਦਾ ਹੈ ਕਿ ਸਾਡੇ ਟੀਚੇ ਸਾਨੂੰ ਮਿੱਥਣੇ ਚਾਹੀਦੇ ਆ, ਜਿਹਦੇ ਨਾਲ ਅਸੀਂ ਬਾਕੀ ਨੌਜਵਾਨਾਂ ਨੂੰ ਇਨਸਪਾਇਰ ਕਰ ਸਕੀਏ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਨੂੰ ਦੇਖ ਕੇ ਤੁਸੀਂ ਪਹਿਚਾਨ ਜਾਓਗੇ ਕਿ ਕੌਣ ਬੱਚੇ ਨੇ, ਕਿਉਂਕਿ ਬੜੀਆਂ ਮੱਲਾਂ ਮਾਰੀਆਂ ਨੇ। ਸੋਸ਼ਲ ਮੀਡੀਆ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਤੇ ਬਾਹਰ ਫੋਰਨ ਤੱਕ ਜਿਨ੍ਹਾਂ ਦੇ ਚਰਚੇ ਨੇ, ਜ਼ਿਲ੍ਹਾ ਗੁਰਦਾਸਪੁਰ ਦੇ ਬੱਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਅੱਜ ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਵੱਲੋਂ ਜਿਹੜਾ ਹੈ ਇਹਨਾਂ ਨੂੰ ਮਾਨ ਸਨਮਾਨ ਜਿਹੜਾ ਦਿੱਤਾ ਜਾ ਰਿਹਾ ਹੈ। ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿੱਦਾਂ ਦਾ ਲੱਗਦਾ ਪਿਆ ਤੇ ਮੱਲਾਂ ਵੀ ਬੜੀਆਂ ਮਾਰੀਆਂ ਨੇ। ਗੱਲਬਾਤ ਕਰਦੇ ਹਾਂ, ਆਪਾਂ ਗੱਲਬਾਤ ਕਰਾਂਗੇ ਕੁੰਵਰ Amrit Veer Singh ਜੀ। ਅੱਗੇ ਵੀ ਤੁਹਾਨੂੰ ਆਪਾਂ ਦਿਖਾਇਆ ਸੀਗਾ ਡੰਡ ਦੇ ਵਿੱਚ ਡ- ਮਤਲਬ ਜਿਹੜੇ ਪੁਸ਼ਅਪ ਡੰਡ ਮਾਰੇ ਨੇ, ਵਰਲਡ ਰਿਕਾਰਡ ਤੋੜਿਆ ਤੇ ਕਾਫੀ ਮੱਲਾਂ ਮਾਰੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਪਿਆਰੇ ਸਰੋਤਿਆਂ ਨੂੰ। ਮੈਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਮਜ਼ਬੂਤ ਰਾਸ਼ਟਰ ਸੰਗਠਨ ਦਾ, ਜਿਨ੍ਹਾਂ ਨੇ ਅੱਜ ਸਾਨੂੰ ਸਨਮਾਨ ਕੀਤਾ, ਕਿਉਂਕਿ ਇੱਕ ਪਲੇਅਰ ਨੂੰ ਇੱਕ ਰੈਕੋਗਨੀਸ਼ਨ ਮਿਲਣਾ, ਇੱਕ ਵੈਲਿਊ ਮਿਲਣਾ ਬੜਾ ਮਹੱਤਵ ਰੱਖਦਾ ਵਾ।
ਜੀ ਜੀ ਜੀ
ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਦਾਂ ਸਾਨੂੰ ਸਨਮਾਨ ਮਿਲਦਾ ਵਾ। ਤੇ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ, ਜੋਗਿੰਦਰ ਸਿੰਘ ਅੰਗੁਰਾਲਾ ਜੀ, ਨਿਖਿਲ ਸਰ ਦਾ, ਈਸ਼ੂ ਰੰਜਲ ਸਰ ਦਾ ਤੇ ਸਾਰੀ ਟੀਮ ਦਾ, ਏਡੀਸੀ ਸਰ ਦਾ, ਤੇ ਤੁਹਾਡੇ ਮੀਡੀਆ ਵਾਲਿਆਂ ਦਾ ਤਾਂ ਮੈਂ ਪਹਿਲਾਂ ਵੀ ਸ਼ੁਕਰਗੁਜ਼ਾਰ ਹਾਂ, ਕਿਉਂਕਿ ਤੁਸੀਂ ਮੈਨੂੰ ਹਮੇਸ਼ਾ ਮੋਟੀਵੇਟ ਕਰਦੇ ਹੋ, ਇਨਸਪਾਇਰ ਕਰਦੇ ਹੋ ਕਿ ਮੈਂ ਮਿਹਨਤ ਕਰ ਸਕਾਂ ਹੋਰ ਜ਼ਿਆਦਾ।
ਸੋ ਸਾਡੇ ਆਉਣ ਵਾਲੀ ਜਿਹੜੀ ਤੁਸੀਂ ਪਤਾ ਲੱਗੇ ਕਿ ਬਾਲੀਵੁੱਡ ਫਿਲਮ ਦੇ ਵਿੱਚ ਵੀ ਆ ਰਹੇ ਹੋ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿਹੜੀ ਫਿਲਮ ਹੈ ਤੇ ਕਿੰਨਾ ਕੁ ਪਿਆਰ ਮਿਲਦਾ ਪਿਆ ਪਹਿਲਾਂ ਹੀ ਤੁਹਾਨੂੰ।
ਸਰ, ਸੋਸ਼ਲ ਮੀਡੀਆ ਤੇ ਮੇਰੇ ਅਰਾਊਂਡ ਪੰਜ ਲੱਖ ਫੋਲੋਅਰਸ ਆ, ਵੈਰੀਫਾਈਡ ਹੈ ਮੈਂ ਹਰ ਜਗ੍ਹਾ ਤੇ। ਤੇ ਮੇਰੀ ਮੂਵੀ ਜੋ ਮੈਂ action hero as a launch ਹੋ ਰਿਹਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ, ਤੇ ਜਲਦੀ ਹੋਊਂਗਾ। ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਜ਼ਿਆਦਾ ਚੀਜ਼ਾਂ, ਕਿਉਂਕਿ ਕੁਝ ਕ੍ਰਾਈਟੇਰੀਆ ਹੁੰਦਾ ਉਹਨਾਂ ਦਾ।
ਜੀ ਜੀ
ਤੇ ਬਟ ਇਹ ਹੈ ਕਿ ਜਲਦੀ ਮੈਂ ਵਰਲਡ ਰਿਕਾਰਡਸ ਵੀ ਹੋਰ ਬਣਾਉਂਗਾ। ਸੱਤ ਵਰਲਡ ਰਿਕਾਰਡ ਬਣਾ ਚੁੱਕਿਆ ਮੈਂ। ਮੇਰਾ ਏਮ ਆ ਕਿ ਮੈਂ ਹਾਫ ਸੈਂਚਰੀ ਕੰਪਲੀਟ ਕਰਨੀ ਹੈ ਤੇ ਜਲਦੀ ਕਰੂੰਗਾ।
ਸੋ ਫਿਰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ? ਪਿੰਡ ਵਾਲਿਆਂ ਦੀ ਤੇ ਬੱਲੇ ਬੱਲੇ ਹੁੰਦੀ ਵੀ, ਜ਼ਿਲ੍ਹਾ ਗੁਰਦਾਸਪੁਰ ਦੀ ਵੀ ਹੋਣੀ ਹੈ ਕਿ ਅੱਗੇ ਵਰਲਡ ਰਿਕਾਰਡ ਦੇ ਰਹੇ ਸੱਤ ਤੋੜਿਆ ਤੁਸੀਂ, ਤੇ ਹੁਣ ਫਿਲਮਾਂ ਦੇ ਵਿੱਚ ਛਾਣਾ ਫਿਰ ਗੁਰਦਾਸਪੁਰ ਦਾ ਪੁੱਤ, ਕੀ ਕਹਿਣਾ ਚਾਹੁੰਦੇ?
ਬਿਲਕੁਲ ਸਰ, ਗੁਰਦਾਸਪੁਰ ਦੇ ਪਹਿਲਾਂ ਹੀ ਸਾਡੇ ਪੰਜਾਬ ਦੇ ਵਿੱਚ ਯੋਧੇ ਪੈਦਾ ਹੋਏ ਆ, ਉਹਨਾਂ ਨੇ ਵਧੀਆ ਕੰਮ ਕੀਤੇ ਆ, ਜਿਹਦੇ ਨਾਲ ਸਾਨੂੰ ਇਨਸਪੀਰੇਸ਼ਨ ਮਿਲਦੀ ਹੈ, ਸਾਨੂੰ ਉਹਨਾਂ ਬਾਰੇ ਕਿਤਾਬਾਂ 'ਚ ਪੜ੍ਹਨ ਨੂੰ ਮਿਲਦਾ ਵਾ। ਇੱਦਾਂ ਸਾਨੂੰ ਲੱਗਦਾ ਹੈ ਕਿ ਸਾਡੇ ਟੀਚੇ ਸਾਨੂੰ ਮਿੱਥਣੇ ਚਾਹੀਦੇ ਆ, ਜਿਹਦੇ ਨਾਲ ਅਸੀਂ ਬਾਕੀ ਨੌਜਵਾਨਾਂ ਨੂੰ ਇੰਸਪਾਇਰ ਕਰ ਸਕੀਏ।
ਸੋ ਬੜਾ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦਾ ਕਹਿਰ ਬੜਾ ਵਗਦਾ ਪਿਆ, ਕੀ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹੋ ਕਿਉਂਕਿ ਤੁਹਾਡੇ ਵੱਲ ਵੇਖ ਕੇ ਤੁਹਾਡੀ ਸਿੱਖਿਆ ਤੇ ਕਿਤੇ ਚੱਲਣ ਤੇ ਨਸ਼ਾ ਜਿਹੜਾ ਤਿਆਗ ਦੇਣ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਦੇਖੋ, ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਬੜੀਆਂ ਐਨ ਜੀ ਓਸ ਨੇ। ਇੱਕ ਐਨ ਜੀ ਓ ਨੇ ਸਾਨੂੰ ਅੱਜ ਸਨਮਾਨ ਕੀਤਾ ਹੈ, ਮਜ਼ਬੂਤ ਰਾਸ਼ਟਰ ਸੰਗਠਨ, ਤੇ ਇਦਾਂ ਦੇ ਫਰਿਸ਼ਤੇ ਜੇ ਜਿੰਨਾ ਚਿਰ ਪੰਜਾਬ ਦੇ ਵਿੱਚ ਹੈਗੇ ਆ, ਸਾਡੇ ਦੇਸ਼ ਦੇ ਵਿੱਚ ਹੈਗੇ ਆ, ਨਸ਼ਾ ਆਪਣੇ ਆਪ ਖਤਮ ਹੋਏਗਾ ਸਰ। ਅਸੀਂ ਨਹੀਂ ਖਤਮ ਕਰਨਾ, ਇਹਨਾਂ ਸ਼ਖਸੀਅਤਾਂ ਨੇ ਖਤਮ ਕਰਨਾ ਵਾ।
ਸੋ ਤੁਹਾਡੀ ਡੀਸੀ ਸਾਹਿਬ ਵੱਲੋਂ ਜਿਹੜੀ ਡਿਊਟੀ ਲਗਾਈ ਗਈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਜ਼ਿਲ੍ਹੇ ਦਾ ਸਵੀਪ ਆਈਕਨ ਹਾਂ, ਬ੍ਰਾਂਡ ਐਂਬੈਸਡਰ ਹਾਂ VOTING ਨੂੰ ਲੈ ਕੇ, ਤੇ ਮੈਂ ਉਹਦੇ ਉਹਦੇ ਹੱਕ ਦੇ ਵਿੱਚ ਕਹਿਣਾ ਚਾਹੂੰਗਾ, ਉਸ ਚੀਜ਼ ਦੇ ਹੱਕ ਦੇ ਵਿੱਚ ਕਹਿਣਾ ਚਾਹੂੰਗਾ ਕਿ ਸਾਨੂੰ ਸਾਰਿਆਂ ਨੂੰ ਵੋਟ ਬਣਾਉਣੀ ਚਾਹੀਦੀ ਹੈ। ਜੇ ਸਾਡੀ ਵੋਟ ਬਣੀ ਹੋਈ ਹੈ ਤੇ ਉਹਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਚਾਹੀਦਾ ਵਾ, ਬਿਨਾਂ ਕਿਸੇ ਲਾਲਚ, ਡਰ, ਭੈ, ਇਹਨਾਂ ਵਰਗੇ ਵਿਤਕਰਿਆਂ ਤੋਂ ਉੱਪਰ ਉੱਠ ਕੇ ਆਪਣੀ ਕੀਮਤੀ ਵੋਟ ਦਾ ਇਸਤੇਮਾਲ ਸਹੀ ਢੰਗ ਦੇ ਨਾਲ ਕਰਨਾ ਚਾਹੀਦਾ ਵਾ।
ਤੇ ਕੁੰਵਰ ਜੀ, ਨਾਲ ਦੀ ਨਾਲ ਤੁਹਾਡੀ ਟ੍ਰੇਨਿੰਗ ਵੀ ਚੱਲਦੀ ਪਈ ਹੈ?
ਜੀ ਸਰ, ਟ੍ਰੇਨਿੰਗ ਤਾਂ ਤੁਹਾਨੂੰ ਪਤਾ ਹੀ ਹੈ, ਘਰੇ ਮੇਰੀ ਗਰਾਊਂਡ ਹੈ, ਉੱਥੇ ਛੱਤ ਤੇ ਪ੍ਰੈਕਟਿਸ ਕਰੀਦੀ ਹੈ।
ਸੋ ਫਿਰ ਅੱਜ ਕਿੱਦਾਂ ਦਾ ਲੱਗਦਾ ਪਿਆ ਕਿ ਇੱਕ ਅਹ, ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਜਿਹੜਾ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਸਰ, ਮੈਨੂੰ ਤਾਂ ਖੁਸ਼ੀ ਮਹਿਸੂਸ ਹੋ ਰਹੀ ਹੈ, ਮਾਣ ਮਹਿਸੂਸ ਹੋ ਰਿਹਾ ਵਾ। ਮੇਰੇ ਨਾਲੋਂ ਵੱਧ ਕੇ ਮਾਣ ਮਹਿਸੂਸ ਮੇਰੇ ਪਰਿਵਾਰ ਨੂੰ ਹੋ ਰਿਹਾ ਵਾ, ਇਹਨਾਂ ਦੀ ਸੰਸਥਾ ਨੂੰ ਮਾਣ ਮਹਿਸੂਸ ਹੋ ਰਿਹਾ ਵਾ ਕਿ ਇਹਨਾਂ ਨੇ ਚੈਂਪੀਅਨਸ ਨੂੰ ਸਮਰਪਿਤ, ਚੈਂਪੀਅਨਸ ਨੂੰ ਸਨਮਾਨ ਕੀਤਾ ਵਾ ਤੇ ਅੱਗੇ ਵੀ ਕਰਦੇ ਰਹਿਣਗੇ।
ਤਾਂ ਅੱਗੋਂ ਵੀ ਜਿਹੜਾ ਹੁਣ ਜ਼ਿਆਦਾ ਜਾਣਨਗੇ ਕਿਉਂਕਿ ਬਾਲੀਵੁੱਡ ਚ ਆ ਰਹੇ ਹੋ ਤੁਸੀਂ।
ਜੀ, ਇਹ ਤੁਹਾਡਾ ਸਾਰਾ ਆਸ਼ੀਰਵਾਦ ਆ, ਤੁਹਾਡੇ ਸਾਰਿਆਂ ਦਾ, ਸਾਡੇ ਫਰਿਸ਼ਤਿਆਂ ਦਾ ਆਸ਼ੀਰਵਾਦ ਆ, ਤੇ ਇੱਕ ਥੋੜ੍ਹੀ ਬਹੁਤੀ ਆਪਣੀ ਮਿਹਨਤ ਹੁੰਦੀ ਹੈ ਬੰਦੇ ਦੀ, ਬੰਦਾ ਹੀਲਾ ਵਸੀਲਾ ਕਰਦਾ ਹੈ ਤੇ ਜ਼ਰੂਰ ਉਹ ਮਾਲਕ ਹਮੇਸ਼ਾ ਬਾਂਹ ਫੜਦਾ ਹੈ, ਕਿਉਂਕਿ ਕਿਹਾ ਹੈ ਕਿ ਮਰਦੇ ਹਿੰਮਤ ਮਦਦ ਖੁਦਾ। ਮਰਦ ਦਾ ਕੰਮ ਆ ਹਿੰਮਤ ਕਰਨਾ ਤੇ ਮਦਦ ਕਰਨਾ ਉਸ ਪਰਮਾਤਮਾ ਦਾ ਕੰਮ ਆ, ਤੇ ਜੋ ਬੰਦਾ ਮਿਹਨਤ ਦਾ ਹੱਥ ਨਹੀਂ ਛੱਡਦਾ, ਪਰਮਾਤਮਾ ਕਦੇ ਉਹਦਾ ਹੱਥ ਨਹੀਂ ਛੱਡਦਾ। ਸੋ ਸਾਨੂੰ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਹੁਣ ਉਹਨਾਂ ਨਾਲ ਵੀ ਮਿਲਾਵਾਂਗੇ ਕਿ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਮਿਹਨਤ ਕਰਕੇ ਘਰ ਤੋਂ ਟ੍ਰੇਨਿੰਗ ਲਈ ਏ, ਤਾਂ ਬੜੀ ਮੁਸ਼ਕਲਾਂ ਦੇ ਵਿੱਚ ਜਾ ਕੇ ਉਹਨਾਂ ਨੇ ਵੀ ਜਿਹੜਾ ਸਿਲਵਰ ਮੈਡਲ ਜਿੱਤਿਆ ਹੈ। ਸੋ ਆਪਾਂ ਗੱਲਬਾਤ ਕਰਾਂਗੇ, ਤੁਸੀਂ ਜਾਣਦੇ ਹੋ ਕਿਹਨਾਂ ਦੀ ਗੱਲ ਕਰਦੇ ਪਏ ਆਪਾਂ, Jagroop Kaur. ਛੋਟੇ ਜਿਹੇ ਪਿੰਡ ਤੋਂ ਉੱਠ ਕੇ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਫਾਦਰ ਸਾਹਿਬ ਵੀ ਕੋਚ ਨੇ ਤੇ ਮਦਰ ਵੀ ਕੋਚ ਨੇ, ਟ੍ਰੇਨਿੰਗ ਦਿੰਦੇ ਨੇ, ਤਾਂ ਨਾਲ ਦੀ ਨਾਲ ਕੋਈ ਵੀ ਉਹਨਾਂ ਕੋਲ ਆ ਜਾਂਦਾ ਸਵੇਰੇ ਚਾਰ ਵਜੇ ਤਾਂ ਉਹਨਾਂ ਨੂੰ ਵੀ ਨਹੀਂ ਨਿਰਾਸ਼ ਕਰਦੇ, ਉਹਨਾਂ ਨੂੰ ਵੀ ਟ੍ਰੇਨਿੰਗ ਦਿੰਦੇ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। Jagroop Kaur, ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕਿੱਦਾਂ ਲੱਗਦਾ ਪਿਆ ਅੱਜ ਫਿਰ ਤੁਹਾਨੂੰ ਜਿਹੜਾ ਇਹ ਸਨਮਾਨਿਤ ਕੀਤਾ ਗਿਆ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਧੰਨਵਾਦ ਕਰਦੀ ਹਾਂ ਮਜ਼ਬੂਤ ਰਾਸ਼ਟਰੀ ਸੰਗਠ ਸੰਗਠਨ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਇੱਥੇ ਸਨਮਾਨ ਕੀਤਾ, ਅਤੇ ਜੋਗਿੰਦਰ ਸਰ ਦਾ ਅਤੇ ਕੰਚਨ ਮੈਮ ਦਾ ਬਹੁਤ ਧੰਨਵਾਦ ਕਰਦੀ ਹਾਂ, ਅਤੇ ਮੈਨੂੰ ਮਾਣ ਮਹਿਸੂਸ ਹੋ ਰਿਹਾ ਆ ਕਿ ਇਹਨਾਂ ਨੇ ਮੈਨੂੰ ਇੱਥੇ ਆਉਣ ਦਾ ਇੱਕ ਮੌਕਾ ਦਿੱਤਾ।
ਸੋ ਜਗਰੂਪ ਜੀ, ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਨਾਲ ਤੁਸੀਂ, ਬੜੇ ਕਸ਼ਟ ਆਏ ਨੇ, ਪਰ ਫਿਰ ਵੀ ਆਪਣੇ ਜ਼ਿਲ੍ਹੇ ਦਾ ਤੇ ਨਾਮ ਰੋਸ਼ਨ ਕੀਤਾ ਹੀ ਕੀਤਾ, ਮਾਤਾ ਪਿਤਾ ਦਾ ਰੋਸ਼ਨ ਨਾਮ ਕੀਤਾ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਕ ਵਾਰੀ ਡਿੱਗ ਜਾਂਦੇ ਨੇ ਤਾਂ ਉਹ ਫਿਰ ਉੱਠਦੇ ਨਹੀਂ, ਉਹ ਕਹਿੰਦੇ ਨੇ ਕਿ ਛੱਡੋ ਪਰਾਂ, ਹੁਣ ਕੀ ਜਾਣਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣਾ ਇੱਕ ਟੀਚਾ ਬਣਾਓ। ਜਿੱਦਾਂ ਹੁਣ ਮੇਰਾ ਇੱਕ ਟੀਚਾ ਆ ਕਿ ਮੈਂ ਓਲੰਪਿਕ ਤੱਕ ਜਾਣਾ ਆ ਅਤੇ ਉੱਥੋਂ ਵੀ ਮੈਡਲ ਜਿਹੜਾ ਵਾ ਉਹ ਗੋਲਡ ਲੈ ਕੇ ਆਊਂਗੀ ਅਤੇ U P S C clear ਕਰਨੀ ਆ, ਜਿਹਦੇ ਨਾਲ ਆਈ ਏ ਐਸ, ਜਿੱਦਾਂ ਸਾਡੇ ਡੀ ਸੀ ਸਾਹਿਬ ਅਤੇ ਐਸ ਐਸ ਪੀ ਮੈਮ ਆ, ਉਹਨਾਂ ਦੇ ਵਾਂਗ ਮੈਂ ਵੀ ਬਣਨਾ ਚਾਹੁੰਦੀ ਹਾਂ। ਅਤੇ ਜਿਹੜੇ ਇੱਕ ਵਾਰ ਡਿੱਗ ਜਾਂਦੇ ਬਾਰ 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 ਫਿਰ ਉੱਠਣਾ ਚਾਹੁੰਦੇ ਆ, ਪਰ ਉਹਨਾਂ ਨੂੰ ਕਈ ਵਾਰੀ ਸਰ ਜਿੱਦਾਂ ਮਿਲਦਾ ਨਹੀਂ ਆ, ਸਪੋਰਟ ਨਹੀਂ ਮਿਲਦੀ ਉਹਨਾਂ ਨੂੰ। ਪਰ ਇਹ ਇੱਕ ਚੀਜ਼ ਰੱਖੋ ਕਿ ਆਪਣੇ ਜਿਹੜੇ ਮਾਪੇ ਆ ਤੁਹਾਡਾ ਤੁਹਾਡੇ ਇਹੋ ਹੀ ਤੁਹਾਡੀ ਸਭ ਤੋਂ ਵੱਡੀ ਸਪੋਰਟ ਆ। ਤੁਸੀਂ ਉੱਠ ਕੇ ਵੇਖੋ ਇੱਕ ਵਾਰ, ਦੇਖਿਓ ਤੁਹਾਡਾ ਕਿੱਦਾਂ ਹੱਥ ਫੜਦੇ।
ਸੋ ਗੱਲਬਾਤ ਕੀਤੀ ਹੈ ਜੀ, ਵਾਕਿਆ ਹੀ ਬੜੀ ਵਧੀਆ ਗੱਲ ਹੈ ਜੀ। ਬੜੇ ਮਜ਼ਬੂਤ ਪੱਕੇ ਇਰਾਦੇ ਹੁੰਦੇ ਨੇ ਕਿ ਜੇ ਕਿਸੇ ਮੰਜ਼ਿਲ ਤੇ ਪਹੁੰਚਣਾ ਹੈ ਤੇ ਉਹ ਮੰਜ਼ਿਲ ਜ਼ਰੂਰ ਮਿਲਦੀ ਹੈ। ਜੇ ਆਪਾਂ ਇੱਕ ਵਾਰੀ ਡਿੱਗਦੇ ਹਾਂ ਤਾਂ ਉੱਠ ਕੇ ਫਿਰ ਅੱਗੇ ਦੀ ਮੰਜ਼ਿਲ ਵੱਲ ਜਾਓ ਤਾਂ ਮੰਜ਼ਿਲ ਜ਼ਰੂਰ ਕਿਤੇ ਨਾ ਕਿਤੇ ਮਿਲ ਜਾਂਦੀ ਹੈ, ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਆਪੇ ਉਹਨਾਂ ਦੇ ਮਾਤਾ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਪਹਿਲਾਂ ਵੀ ਆਪਾਂ ਉਹਨਾਂ ਦੇ ਅਹ, ਰੂਬਰੂ ਕਰਵਾਇਆ ਸੀਗਾ ਤੁਹਾਨੂੰ, ਫਿਰ ਹੁਣ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਅੱਜ ਜਿਹੜਾ ਫਿਰ ਸਨਮਾਨਿਤ ਹੋਈ ਹੈ ਤੁਹਾਡੀ ਬੇਟੀ?
ਹਾਂਜੀ, ਅੱਜ ਮੈਨੂੰ ਬਹੁਤ ਖੁਸ਼ੀ ਆ। ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਮੈਂ ਉਹਨਾਂ ਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਸਾਡੀ ਬੱਚੀ ਨੂੰ ਇੰਨਾ ਜ਼ਿਆਦਾ ਸਨਮਾਨ ਦੇ ਰਹੇ ਨੇ ਤੇ ਇਸ ਨਾਲ ਇਹ ਬੱਚੀ ਜਿਹੜੀ ਆ ਐਪਰੀਸ਼ੀਏਟ ਹੋ ਰਹੀ ਆ ਕਿ ਅੱਜ ਦੇਖੋ ਮੰਮਾ ਫੇਰ ਮੈਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਆ ਕਿ ਨੈਕਸਟ ਹੁਣ ਇਹਦੀਆਂ ਫੇਰ ਹੋਣਗੀਆਂ ਨੈਸ਼ਨਲ ਲੈਵਲ ਗੇਮਸ, ਤੇ ਹੁਣ ਕਹਿ ਰਹੀ ਹੈ ਕਿ ਮੰਮਾ ਮੈਂ ਤਾਂ ਗੋਲਡ ਲੈ ਕੇ ਹੀ ਆਉਣਾ ਆ।
ਜੀ ਜ਼ਰੂਰ ਲੱਗਦਾ ਇਹਦੀ ਅ, ਪੂਰੀ ਹੋਊਗੀ ਬੱਚੇ ਦੀ?
ਹਾਂਜੀ। ਹਾਂਜੀ ਹਾਂਜੀ ਲੱਗਦਾ ਭਾਜੀ ਜੀ ਆਪ ਸਭ ਦਾ ਔਰ ਸਭ ਇਹ ਜਿਹੜੇ ਨੇ ਸਾਡੇ ਮਜ਼ਬੂਤ ਰਾਸ਼ਟਰ ਸੰਗਠਨ ਔਰ ਜਿੰਨੇ ਵੀ ਸਾਡੇ ਸਾਰੇ ਇਹਨੂੰ ਐਪਰੀਸ਼ੀਏਟ ਕਰਨ ਆਏ ਸੀਗੇ, ਘਰੇ ਵੀ ਆਏ ਸੀਗੇ, ਜਿਨ੍ਹਾਂ ਨੇ ਸਾਰਾ ਇਹਨਾਂ ਨੇ ਸਾਥ ਦਿੱਤਾ, ਸਭ ਦਾ ਸਹਿਯੋਗ ਚੱਲ ਰਿਹਾ ਆ। ਸਾਡੇ ਜੋ ਵੀ ਇਹ ਬਟਾਲੇ ਦੇ ਵੱਡੇ ਵੱਡੇ ਜੋ ਸੁਨਿਆਰੇ ਵੀ ਸੀਗੇ, ਉਹ ਵੀ ਆਏ ਸੀਗੇ ਸਾਡੇ ਘਰੇ ਤੇ ਆਪ ਸਭ ਨੇ ਅੱਜ ਬਹੁਤ ਵਧੀਆ ਹੋਰ ਇੱਕ ਸਾਡੇ ਲਈ ਉਪਰਾਲਾ ਕੀਤਾ ਆ ਤੇ ਗੁੜੀਆ ਲਈ ਕੀਤਾ ਆ, ਜਿਹਦੇ ਨਾਲ ਸਾਡਾ ਹਾਰਦਿਕ ਦਿਲੋਂ ਸਵਾਗਤ ਆ ਤੁਹਾਨੂੰ।
ਸੋ ਬੜੀ ਮਾਣ ਵਾਲੀ ਗੱਲ ਹੈ ਜੀ, ਉਹਨਾਂ ਕੋਲ ਮਾਣ ਸਾਨੂੰ ਮਿਲਿਆ ਏ, ਬੜਾ ਵੱਡਾ ਮਾਣ ਮਿਲਿਆ, ਕਿਉਂਕਿ ਜੇ ਐਦਾਂ ਹੀ ਐਪਰੀਸ਼ੀਏਟ ਕਰਦੇ ਰਹੋ ਤਾਂ ਬੱਚਾ ਕਿਤੇ ਨਾ ਕਿਤੇ ਪਹੁੰਚ ਜਾਂਦਾ ਏ। ਆਪਾਂ ਗੱਲਬਾਤ ਵੀ ਕਰਦੇ ਹਾਂ, ਜਿਹੜੇ ਅ, ਕੌਮੀ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਦੇ ਹਾਂ ਜੀ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਹੈ ਜੇ ਕਿਸੇ ਨੂੰ ਮਾਨ ਸਨਮਾਨ ਦੇਣਾ ਤਾਂ ਬੱਚੇ ਦੀ ਜਿਹੜੀ ਹੈ ਉਹ ਖੁਸ਼ੀ ਵੀ ਹੁੰਦੀ ਏ ਤੇ ਬੱਚੇ ਨੂੰ ਕਿਤੇ ਮਾਣ ਹੁੰਦਾ ਹੈ ਕਿ ਸਾਨੂੰ ਕਿਸੇ ਨੇ ਸਨਮਾਨ ਕੀਤਾ ਹੈ। ਸੋ ਗੱਲਬਾਤ ਕਰਦੇ ਹਾਂ ਜੀ। ਸੋ ਨਮਸਕਾਰ ਜੀ। ਕੀ ਨਾਮ ਜੀ?
ਨਮਸਕਾਰ ਜੀ। ਅ, ਮੈਂ ਜੋਗਿੰਦਰ ਅੰਗੁਰਾਲਾ, ਪ੍ਰਧਾਨ, ਮਜ਼ਬੂਤ ਰਾਸ਼ਟਰ ਸੰਗਠਨ।
ਅੱਜ ਅਸੀਂ Jagroop Kaur ਔਰ ਕੰਵਰ Amrit Veer Singh, ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਉਹਨਾਂ ਨੂੰ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਐਸ ਐਲ ਬਾਵਾ ਡੀਏਵੀ ਕਾਲਜ ਵਿਖੇ ਸਨਮਾਨਿਤ ਕੀਤਾ ਗਿਆ, ਜਿੱਥੇ ਏਡੀਸੀ ਸ਼੍ਰੀ ਸੁਭਾਸ਼ ਚੰਦਰ ਜੀ ਪੀਸੀਐਸ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ। ਇਸ ਕਾਲਜ ਦੇ ਹੋਣਹਾਰ ਪ੍ਰਿੰਸੀਪਲ ਡਾਕਟਰ ਰਵਿੰਦਰ ਭਾਟੀਆ ਜੀ ਅਤੇ ਸਰਦਾਰ ਸੁਖਜਿੰਦਰ ਸਿੰਘ ਰਜਿੰਦਰਾ ਫਾਊਂਡਰੀ ਵਾਲੇ, ਚੇਅਰਮੈਨ ਆਈਟੀਆਈ ਕਾਦੀਆਂ, ਸ਼੍ਰੀ ਰਜੀਵ ਵਿਗ, ਪ੍ਰਧਾਨ ਲਾਇਨਜ਼ ਕਲੱਬ ਸੇਵਾ ਸਫਾਇਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਅ, ਜਿਹੜੇ ਕਾਲਜ ਦੇ ਬੱਚਿਆਂ ਨੇ, ਉਹਨਾਂ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਸਾਨੂੰ ਮਾਣ ਹੈ ਕਿ ਸਾਡੇ ਇਸ ਪੰਜਾਬ ਦੇ ਬੱਚਿਆਂ ਨੇ ਪੂਰੇ ਦੇਸ਼ ਦੇ ਵਿੱਚ ਆਪਾ ਆਪਣਾ ਡੰਕਾ ਵਜਾਇਆ ਹੈ ਔਰ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਇਸੇ ਹੀ ਤਰ੍ਹਾਂ ਖਿਡਾਰੀਆਂ ਦਾ ਸਨਮਾਨ ਜਾਰੀ ਰਹੇਗਾ। ਇਸ ਤੋਂ ਪਹਿਲਾਂ ਮੈਂ ਆਪਣੇ ਜਨਮ ਦਿਨ ਤੇ ਉੱਨੀ ਜੂਨ ਵਾਲੇ ਦਿਨ ਇਸੇ ਹੀ ਕਾਲਜ ਦੇ ਵਿੱਚ ਭਰਤਪ੍ਰੀਤ ਸਿੰਘ, ਜਿਹੜੇ ਕਿ ਅੜਤਾਲੀ ਦੇਸ਼ਾਂ ਚੋਂ ਜਿੱਤ ਕੇ ਆਏ ਸੀ ਡਿਸਕਸ ਥਰੋ 'ਚ, ਉਹਨਾਂ ਨੂੰ ਸਨਮਾਨਿਤ ਕੀਤਾ ਸੀ ਔਰ ਬੜੀ ਖੁਸ਼ੀ ਹੋਈ ਹੈ। ਮਜ਼ਬੂਤ ਰਾਸ਼ਟਰ ਸੰਗਠਨ ਦਾ ਉਪਰਾਲਾ ਦੇਸ਼ ਚੋਂ ਨਸ਼ਿਆਂ ਨੂੰ ਖਤਮ ਕਰਨਾ ਔਰ ਜਿਹੜੇ ਅਵਲ ਆਉਣ ਵਾਲੇ ਵਿਦਿਆਰਥੀ ਨੇ, ਖਿਡਾਰੀ ਨੇ, ਉਹਨਾਂ ਨੂੰ ਸਨਮਾਨਿਤ ਕਰਨਾ, ਇਸੇ ਲੜੀ ਦੇ ਰਹਿ- ਤਹਿਤ ਇਹ ਪ੍ਰੋਗਰਾਮ ਜਾਰੀ ਰਹੇਗਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜੀ ਮਾਣ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਐਦਾਂ ਦੇ ਬੱਚੇ ਹੋਣਹਾਰ ਨੇ, ਉਹਨਾਂ ਨੂੰ ਆਪਾਂ ਪਹਿਲ ਦੇ ਆਧਾਰ ਤੇ ਜਿਹੜਾ ਏ ਸਨਮਾਨ ਕਰਾਂਗੇ, ਅੱਗੇ ਵੀ ਕਰਦੇ ਰਹਾਂਗੇ ਤੇ ਪਹਿਲਾਂ ਵੀ ਕੀਤੇ ਨੇ।
ਬੇਟਾ ਜਾਵਾਂਗੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਏ ਹੌਸਲਾ ਵਧੇ, ਤਾਂ ਉਹਨਾਂ ਤੱਕ ਵੀਡੀਓ ਜਾਣੀ ਚਾਹੀਦੀ ਹੈ। ਜਿਹੜੇ ਹੌਸਲਾ ਹਾਰ ਜਾਂਦੇ ਨੇ ਤਾਂ ਘਰ ਬੈਠ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live ਲੱਕੀ ਰਾਜਪੂਤ, ਗੁਰਦਾਸਪੁਰ।